ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Majhail Sardar. ਜਿਵੇਂ ਸਾਰੇ ਜਾਣਦੇ ਕਿ ਪੰਜਾਬ ਇਸ ਵੇਲੇ ਔਖੀ ਘੜੀ ਚੋਂ ਲੰਘ ਰਿਹਾ ਆ। ਜਿੰਨੇ ਦਰਿਆਈ ਇਲਾਕੇ ਨੇ ਪੰਜਾਬ ਦੇ, ਭਾਵੇਂ ਉਹ ਰਾਵੀ ਦਾ ਆ, ਬਿਆਸ ਦਾ ਆ ਜਾਂ ਸਤਲੁਜ ਦਾ ਆ, ਸਾਰੇ ਜਿਹੜੇ ਇਲਾਕੇ ਨੇ ਉਹ ਪਾਣੀ ਨਾਲ ਭਰੇ ਪਏ ਨੇ। ਕੁਦਰਤੀ ਆਫਤ ਨੇ ਘੇਰਿਆ ਪਿਆ ਸਾਰਿਆਂ ਨੂੰ। ਤੇ ਇਸ ਸਮੇਂ ਜਿਨ੍ਹਾਂ ਭੈਣ ਭਰਾਵਾਂ ਦਾ ਨੁਕਸਾਨ ਹੋਇਆ ਆ, ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਆ, ਸਾਡੀ ਪਹਿਲ ਹੋਣੀ ਚਾਹੀਦੀ ਆ। ਤੇ ਅੱਜ ਬੇਨਤੀ ਕਰਨੀ ਆ ਕਿ ਸਾਡਾ ਇੱਕ ਵੀਰ ਆ ਕੁਲਦੀਪ ਸਿੰਘ, ਜਿਸ ਨੇ ਨਵਾਂ ਡੇਅਰੀ ਫਾਰਮ ਖੋਲ੍ਹਿਆ ਸੀ ਤੇ ਲਗਭਗ 25 ਕੁ ਦੇ ਕਰੀਬ ਉਹਦੇ ਜਿਹੜੇ ਆ ਗਾਵਾਂ ਸੀ ਤੇ ਗਾਵਾਂ ਦੇ ਬੱਚੇ ਸੀ, ਜਿਸ ਵਿੱਚੋਂ ਜਦੋਂ ਰਾਵੀ ਦਰਿਆ ਦਾ ਪਾਣੀ ਚੜ੍ਹਿਆ ਤਾਂ ਤੁਹਾਨੂੰ ਪਤਾ ਹੀ ਹੈ ਕਿ ਫਾਰਮਾਂ ਤੇ ਗਾਵਾਂ ਜਿਹੜੀਆਂ ਉਹ ਖੁੱਲ੍ਹੀਆਂ ਛੱਡੀਆਂ ਹੁੰਦੀਆਂ ਨੇ। ਸੋ ਰਾਵੀ ਦਰਿਆ ਤੋਂ ਜਦੋਂ ਪਾਣੀ ਚੜ੍ਹਿਆ ਤਾਂ ਪਾਣੀ ਇੰਨੇ ਜ਼ਿਆਦਾ ਫਲੋ 'ਚ ਆਇਆ ਕਿ ਵੀਰ ਦੀਆਂ ਜਿਹੜੀਆਂ 10 ਤੋਂ 11 ਗਾਵਾਂ ਜਿਹੜੀਆਂ ਆ ਉਹ ਪਾਣੀ ਦੇ ਵਿੱਚ ਵਹਿ ਗਈਆਂ ਤੇ ਨਾਲ ਗਾਵਾਂ ਦੇ ਪੰਜ ਤੋਂ ਛੇ ਬੱਚੇ ਜਿਹੜੇ ਆ ਉਹ ਵੀ ਨਾਲ ਹੀ ਰੁੜ੍ਹ ਗਏ। ਤੇ ਗਾਵਾਂ ਜਿਹੜੀਆਂ ਸੀ ਉਹ ਲਗਭਗ 50 ਲੀਟਰ ਦੁੱਧ ਵਾਲੀਆਂ ਸੀ ਤੇ ਨੁਕਸਾਨ ਵੀਰ ਦਾ ਕਾਫੀ ਹੋਇਆ। ਨਾਲ 85 ਕਿੱਲੇ ਦੀ ਤੂੜੀ ਤੇ ਨਾਲ ਜਿਹੜਾ ਸਾਈਲੇਜ ਬਣਾਇਆ ਸੀ ਉਹ ਵੀ ਪਾਣੀ ਦੀ ਲਪੇਟ ਵਿੱਚ ਆ ਗਿਆ। ਤੇ ਮੈਂ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਨੂੰ, ਸਕਰੀਨ ਤੇ ਨੰਬਰ ਵੀਰ ਦਾ ਚੱਲ ਰਿਹਾ ਆ, ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਪਰ ਵੱਡੀ ਗੱਲ ਜਿਹੜੀ ਆ ਉਹ ਇਹ ਆ ਕਿ ਇਸ ਵੇਲੇ ਤੂੜੀ ਦਾ ਹੀਲਾ ਤੇ ਰਲ ਮਿਲ ਕੇ ਸਾਰੇ ਭੈਣ ਭਰਾਵਾਂ ਨੇ ਉੱਥੇ ਬਹੁਤ ਵੱਡੇ ਪੱਧਰ ਤੇ ਕੀਤਾ ਹੋਇਆ ਆ, ਪਹੁੰਚਾਇਆ ਇਸ ਤੂੜੀ ਨੂੰ। ਪਰ ਇਸ ਵੇਲੇ ਤੂੜੀ ਨਾਲੋਂ ਜ਼ਿਆਦਾ ਜਿਹੜੀ ਲੋੜ ਆ ਉਹ ਹੈਗੀ ਆ ਫੀਡ ਦੀ, ਚੋਕਰ ਦੀ ਤੇ ਸਾਈਲੇਜ ਦੀ। ਇੱਕ ਸੁੱਖ ਦਾ ਸੁਨੇਹਾ ਵੀ ਆ ਕਿ ਪਾਣੀ ਦਾ ਪੱਧਰ ਜਿਹੜਾ ਆ ਉਹ ਥੋੜ੍ਹਾ ਜਿਹਾ ਨੀਵਾਂ ਗਿਆ ਆ ਜਾਂ ਲੋਕ ਆਪਣੇ ਘਰਾਂ ਨੂੰ ਪਰਤ ਰਹੇ ਆ। ਤੂੜੀ ਦਾ ਉੱਥੇ ਹੀਲਾ ਆ ਤੇ ਤੂੜੀ ਦੇ ਨਾਲ ਨਾਲ ਤੁਹਾਨੂੰ ਪਤਾ ਹੈ ਕਿ ਹੁਣ ਹਰਾ ਚਾਰਾ ਜਾਂ ਖੇਤਾਂ ਚੋਂ ਪੱਠੇ ਜਿਹੜੇ ਆ ਉਹ ਤੇ ਸਾਰੇ ਖਰਾਬ ਹੋ ਚੁੱਕੇ ਆ ਤੇ ਤੂੜੀ ਦੇ ਨਾਲ ਹੁਣ ਚੋਕਰ ਦੀ, ਫੀਡ ਦੀ ਤੇ ਸਾਈਲੇਜ ਦੀ ਲੋੜ ਆ, ਉਹ ਜਿਹੜੀ ਆ ਉੱਥੇ ਪਹੁੰਚਾਉਣ ਦੀ ਲੋੜ ਆ। ਜੇ 5-7 ਦਿਨ ਜਿਹੜਾ ਆ ਹਰੇਕ ਚੀਜ਼ ਨੂੰ ਹੋਲਡ ਕੀਤਾ ਜਾਵੇ, ਉਸ ਤੋਂ ਬਾਅਦ ਜਦੋਂ ਪਾਣੀ ਦਾ ਪੱਧਰ ਨੀਵਾਂ ਹੋ ਗਿਆ ਤੇ ਬਹੁਤ ਚੀਜ਼ਾਂ ਦੀ ਲੋੜ ਪੈਣੀ ਆ, ਬਹੁਤ ਅਜੇ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਆ। ਤੇ 5-7 ਦਿਨ ਤੋਂ ਬਾਅਦ ਜਿਹੜਾ ਆ ਉਹ ਬਾਕੀ ਚੀਜ਼ਾਂ ਜਿਹੜੀਆਂ ਉੱਥੇ ਪਹੁੰਚਾਈਆਂ ਜਾਣ। ਤੇ ਵੀਰ ਦਾ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਆ, ਵੀਰ ਇਸ ਵੇਲੇ ਕਰਤਾਰਪੁਰ ਕੋਰੀਡੋਰ ਤੇ ਬੈਠਾ ਹੋਇਆ ਆ ਤੇ ਤੁਸੀਂ ਵੀਰ ਨਾਲ ਸੰਪਰਕ ਕਰਕੇ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਪਹੁੰਚਾਓ। ਤੇ ਜਦੋਂ ਪਾਣੀ ਦਾ ਪੱਧਰ ਨੀਵਾਂ ਹੁੰਦਾ ਆ ਤੇ ਉਸ ਤੋਂ ਬਾਅਦ ਸੰਪਰਕ ਕਰਕੇ ਹੀ ਜਿਹੜੀ ਚੀਜ਼ ਆ ਉਹ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।